ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ
ਇੰਜੋਏ
ਇੰਜੋਏ ਕਰਦੇ ਹੋਵੋਗੇ।
ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ 'ਚ ਰੱਖੇ।
ਤੇ ਲੋ ਜੀ, welcome ਕਰ ਲੈਂਦੇ ਹਾਂ ਤੁਹਾਡਾ ਆਪਣੇ ਚੈਨਲ Sanjha Punjab
Punjab
Punjab ਤੇ।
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 ਤੇ ਜਿੱਦਾਂ ਕਿ ਸਾਡੇ ਚੜ੍ਹਦੇ ਪੰਜਾਬ ਨੂੰ ਪਤਾ ਹੈ ਜੀ ਕਿ ਚੰਡੀਗੜ੍ਹ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ, ਉਹਦੇ ਉੱਤੇ ਮੈਂ ਕਿਹਾ ਦਿੱਲੀ ਜਿਹੜਾ ਹੈ ਨਾ, ਦਿੱਲੀ ਨੇ ਕਬਜ਼ਾ, ਕਹਿੰਦੇ ਉਹ ਯੂਨੀਵਰਸਿਟੀ ਜਿਹੜੀ ਹੈ ਨਾ ਦਿੱਲੀ ਦੇ ਕਬਜ਼ੇ ਦੇ ਵਿੱਚ, ਦਿੱਲੀ ਦੇ ਮਤਲਬ ਰਾਊਂਡ ਦੇ ਵਿੱਚ ਨਾ ਉਹ ਯੂਨੀਵਰਸਿਟੀ ਜਿਹੜੀ ਹੈ ਦੇ ਦਿੱਤੀ ਗਈ। ਉਹਦੇ ਉੱਤੇ ਬੜੇ, ਹਾਂਜੀ, ਉਹ ਦਿੱਲੀ ਨੂੰ ਦੇ ਦਿੱਤਾ ਗਿਆ, ਠੀਕ ਹੈ।
ਮਤਲਬ ਉਹਦੇ ਜਿਹੜੇ ਰਾਈਟਸ ਵਗੈਰਾ ਨੇ ਨਾ, ਸਾਰਾ ਕੁਝ ਉਹ ਲੈ ਰਹੇ ਨੇ, ਹਾਂ। ਲੇਕਿਨ ਇਹ ਸ਼ੁਰੂ ਤੋਂ ਪੰਜਾਬ ਦੀ ਸੀ ਤੇ ਪੰਜਾਬ ਦੇ ਵਿੱਚ ਰਹੇਗੀ। ਤੇ ਉਹ ਸਿਮਰਤਜੋਤ, ਮੇਰੇ ਖਿਆਲ ਉਹਦੇ ਵਿੱਚ ਪੁਲਿ- ਕਾਫੀ ਜ਼ਿਆਦਾ ਜਿਹੜਾ ਮੁੱਦਾ ਹੈ ਨਾ, ਤਿੰਨ ਚਾਰ ਦਿਨਾਂ ਤੋਂ ਅਸੀਂ ਵੀਡੀਓ ਨਹੀਂ ਬਣਾ ਰਹੇ, ਲੇਕਿਨ ਮੈਂ
ਹਾਂਜੀ।
ਹਾਂਜੀ,
ਸ਼ਾਰਟ ਵੀਡੀਓ ਦੇਖ ਰਿਹਾ ਸੀ ਨਾ, ਕਾਫੀ ਜ਼ਿਆਦਾ ਇਹਦਾ ਮੁੱਦਾ ਗਰਮ ਹੋਇਆ ਪਿਆ ਪੰਜਾਬ ਦੇ ਵਿੱਚ ਨਾ। ਤੁਹਾਨੂੰ ਪਤਾ ਕੋਈ ਨਾ ਕੋਈ ਜਿਹੜਾ ਨਾ ਮਸਲਾ ਚੱਲਦਾ ਹੀ ਰਹਿੰਦਾ।
ਹੂੰ। ਚੱਲਦਾ ਹੀ ਰਹਿੰਦਾ ਏ,
ਪੰਜਾਬ ਵਾਸਤੇ ਚੱਲਦਾ ਰਹਿੰਦਾ।
ਤੇ ਅੱਜ ਜਿਹੜੀ ਹੈ ਨਾ ਉਹ ਐਸ ਐਮ ਟੀ ਵੀ, ਤੁਹਾਨੂੰ ਪਤਾ ਸਿਮਰਤਜੋਤ ਮੱਕੜ ਭਾਜੀ ਬੜੇ ਵਧੀਆ ਇੰਟਰਵਿਊ ਕਰਦੇ ਨੇ ਜਾ ਕੇ ਜਿਹੜਾ, ਤੇ ਉਹਨਾਂ ਦਾ ਹੀ ਇੱਕ ਵੀਡੀਓ ਆਈ ਹੈ, ਮੇਰੇ ਖਿਆਲ ਯੂਨੀਵਰਸਿਟੀ ਦੇ ਵਿੱਚ ਹੀ ਹੈ।
ਬਿਲਕੁਲ। ਹੂੰ, ਬਿਲਕੁਲ। ਉਹ ਹਮੇਸ਼ਾ ਹੱਕ ਵਾਸਤੇ ਖੜੇ ਹੁੰਦੇ ਨੇ।
ਹਾਂ,
ਲੇਕਿਨ ਆਪਾਂ ਵੀ ਇਹੀ ਆਖਾਂਗੇ ਕਿ ਇਹ ਪੰਜਾਬ ਦੀ ਹੈ, ਪੰਜਾਬ 'ਚ ਰਹਿਣੀ ਚਾਹੀਦੀ ਹੈ, ਇਹਦੇ ਰਾਈਟਸ ਕਿਸੇ ਹੋਰ ਨੂੰ ਨਹੀਂ ਦਿੱਤੇ ਜਾਣੇ ਚਾਹੀਦੇ, ਠੀਕ ਹੈ।
ਹਾਂਜੀ।
ਬਿਲਕੁਲ ਐਵੇਂ ਹੈ ਜੀ, ਜਿਹੜੇ ਸੂਬੇ ਦੇ ਵਿੱਚ ਉਹਦੇ ਕੋਲ ਹੀ ਰਹਿਣੀ ਚਾਹੀਦੀ ਹੈ।
ਹਾਂਜੀ, ਉਹਦੇ ਕੋਲ ਹੀ ਰਹਿਣੀ ਚਾਹੀਦੀ ਹੈ। ਇਹ ਹੁਣ ਇਹ ਤਾਂ ਨਹੀਂ ਅਸੀਂ ਆਖ ਸਕਦੇ ਕਿ ਸਾਡਾ ਪਾਕਿਸਤਾਨ ਹੈ, ਇਹਦੇ ਵਿੱਚ ਕੋਈ ਚੀਜ਼ ਹੈ ਤੇ ਅਸੀਂ ਉਹਦੇ ਜਿਹੜੇ ਰਾਈਟਸ ਨੇ, ਉਹਦੇ ਸਾਰੇ ਇਖਤਿਆਰਾਤ ਜਿਹੜੇ ਨੇ ਅਸੀਂ ਅਦਰ ਕੰਟਰੀ ਦੇ ਵਿੱਚ ਕਿਸੇ ਨੂੰ ਦੇ ਦਈਏ।
ਓਏ ਅਦਰ ਕੰਟਰੀ ਨਹੀਂ ਗੀ,
ਤੇ ਅਦਰ, ਮੈਨੂੰ ਪਤਾ ਹੈ ਜੀ, ਚੰਡੀਗੜ੍ਹ ਦੇ ਵਿੱਚ ਜਿਹੜਾ ਇੰਡੀਆ ਦਾ ਸਿਟੀ ਹੈ ਨਾ ਚੰਡੀਗੜ੍ਹ, ਉਹਨੂੰ ਉਹਦੇ ਰਾਈਟਸ, ਇਹਦੇ ਜਿਹੜੀ ਯੂਨੀਵਰਸਿਟੀ ਦੇ ਰਾਈਟਸ ਨੇ ਨਾ ਚੰਡੀਗੜ੍ਹ ਦੇ ਵਿੱਚ ਤੇ ਦਿੱਲੀ, ਹਾਂਜੀ, ਦਿੱਲੀ ਲੈਣਾ,
ਉਹ ਪੰਜਾਬ ਕੋਲ ਸਨ ਨਾ, ਤੇ ਉਹ ਦਿੱਲੀ ਲੈਣਾ ਚਾਰ ਉਹਨਾਂ ਦਾ ਸ਼ਹਿਰ ਹੈ, ਅਦਰ ਕੰਟਰੀ ਕਿਵੇਂ ਹੋ ਗਈ?
ਅਦਰ ਸਿਟੀ ਮੈਂ ਆਖਣਾ ਸੀ, ਦਿੱਲੀ ਕੰਟਰੀ ਨਿਕਲ ਗਈ ਮੇਰੇ ਮੂੰਹ ਦੇ ਵਿੱਚੋਂ। ਲੇਕਿਨ ਇਹ ਚੀਜ਼,
ਮਤਲਬ ਕਿ ਹੁਣ ਜਿਵੇਂ ਇੱਥੇ ਸਾਦਕਾਬਾਦ ਦੀਆਂ, ਅ, ਸਾਡਾ ਜ਼ਿਲ੍ਹਾ ਰਹੀਮ ਯਾਰ ਖਾਨ, ਇੱਥੇ ਦੀ ਯੂਨੀਵਰਸਿਟੀਆਂ ਨੇ, ਤੇ ਬਹਾਵਲਪੁਰ ਕਵੇ ਕਿ ਨਹੀਂ ਜੀ ਇਹ ਮੇਰੀ ਏ, ਅਸੀਂ ਇਹਦੇ ਤੇ ਜਿਹੜੇ ਸਾਰੇ ਕਾਨੂੰਨ ਸ਼ਨੂਨ ਨੇ ਸਾਰੇ ਸਾਰੇ ਅੰਡਰ ਹੋਣਗੇ, ਐਵੇਂ ਨਹੀਂ ਹੋ ਸਕਦਾ।
ਹੂੰ। ਹਾਂ।
ਠੀਕ ਹੈ, ਜਿਹੜੇ ਸ਼ਹਿਰ ਦੀ ਹੋਏਗੀ, ਜ਼ਾਹਿਰੀ ਗੱਲ ਹੈ, ਸਭ ਤੋਂ ਪਹਿਲੇ ਉੱਥੇ ਦੇ ਹੀ ਜਿੰਨੇ ਅ, ਮੁੱਖ ਮੰਤਰੀ ਜਾਂ ਜਿੰਨਾ ਵੀ ਉਹ ਸਾਰਾ ਨਿਜ਼ਾਮ ਹੈ ਨਾ, ਸਾਰਾ ਇੱਥੇ ਦਾ ਹੀ ਹੋਣਾ ਚਾਹੀਦਾ।
ਬਿਲਕੁਲ।
ਜਿੰਨੇ ਵੀ ਉੱਥੇ ਦੇ ਵਰਕਰ ਵਗੈਰਾ ਨੇ, ਹਰ ਚੀਜ਼ ਉੱਥੇ ਦੀ ਹੋਏਗੀ, ਕਿਉਂਕਿ ਰਾ-
ਹਾਂ, ਅਗਰ ਤੇ ਇੱਕ ਚੀਜ਼ ਦੀ ਪਰਮਿਸ਼ਨ ਉਸ ਸਿਟੀ ਦੇਂਦੀ ਹੈ, ਠੀਕ ਹੈ, ਉਹ ਅਲੱਗ ਗੱਲ ਹੋ ਜਾਂਦੀ ਹੈ। ਲੇਕਿਨ ਅਗਰ ਫਿਰ ਵੀ ਉਹਦੇ ਉੱਤੇ ਜਾਣਬੁੱਝ ਕੇ ਕਬਜ਼ਾ ਕੀਤਾ ਜਾਏ ਜਾਂ ਉਹਨੂੰ ਆਪਣੇ ਇਖਤਿਆਰ 'ਚ ਲਈ ਜਾਏ, ਇਹ ਮਾੜੀ ਗੱਲ ਹੈ। ਬਾਕੀ ਆਪਾਂ ਸਿਮਰਨਜੋਤ ਮੱਕੜ ਭਾਜੀ ਦਾ ਵੇਖਦੇ ਹਾਂ ਜੀ, ਉਹਨਾਂ ਨੇ ਵਲੋਗ ਆਪਣੇ ਇੰਟਰਵਿਊ ਦੇ ਵਿੱਚ ਕੀ ਦੱਸਿਆ।
ਹਾਂਜੀ।
ਉਹ ਮੈਂ ਕਿਹਾ ਸਾਰਿਆਂ ਦੀ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਕਰਨ ਡਏ ਨੇ, ਫਿਰ ਆਪਾਂ ਬਾਕੀ ਵਿਚਾਰ ਸਾਂਝੇ ਕਰਦੇ।
ਠੀਕ ਹੈ, ਸਾਨੂੰ ਕੰਮ ਕਰਨ।
ਮੈਂ ਤਾਂ ਬਹੁਤ ਪਿਆਰ ਨਾਲ ਤੁਹਾਨੂੰ ਸਵਾਲ ਕੀਤਾ ਵੀ ਜੇ ਕੋਈ ਸਟੂਡੈਂਟ ਜਾਣਾ ਚਾਹੁੰਦਾ।
ਨਹੀਂ, ਮੈਂ ਜਵਾਬ ਨਹੀਂ ਦੇਣਾ, ਮੈਨੂੰ ਸਵਾਲ ਨਾ ਕਰੋ।
ਸਰ, ਤੁਸੀਂ ਜਵਾਬਦੇਹ ਹੈਗੇ ਹੋ।
ਬਾਕੀ ਕਲੀਅਰ ਕਰ ਦਿਓ ਤੁਸੀਂ। I am not answerable to you. ਕੀ ਜਿਹੜੇ ਸਟੂਡੈਂਟ ਨਹੀਂ ਹੈ, ਕਲੀਅਰ ਕਰ ਦਿਓ।
ਨਹੀਂ, ਇੰਨੇ ਤੁਸੀਂ ਐਡਮਿਟ ਹੋ ਕੇ ਗੱਲ ਕਿਉਂ ਕਰ ਰਹੇ ਹੋ?
ਬਾਈ, ਮੈਂ ਤੁਹਾਨੂੰ ਜਵਾਬ ਨਹੀਂ ਦੇਣਾ ਯਾਰ, ਮੈਂ ਨਹੀਂ ਦੇਣਾ ਜਵਾਬ।
ਤੁਸੀਂ ਜਵਾਬ ਦਿਓ ਕਿਉਂ ਨਹੀਂ ਹੋ? ਸਰ, ਤੁਸੀਂ, ਮੈਂ ਤੁਹਾਨੂੰ ਸਿਰਫ ਇੰਨਾ ਪੋਲਾਈਟਲੀ ਪੁੱਛਿਆ ਵੀ ਜੇ ਕੋਈ ਜਾਣਾ ਚਾਹੁੰਦਾ ਉਹ ਇੱਕ ਨੰਬਰ ਤੋਂ ਜਾਵੇ, ਤੁਸੀਂ ਦੱਸ ਦਿਓ ਬਸ।
ਹਾਂ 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 ਬਈ, ਆਪਦਾ ਕਲੀਅਰ ਕਰ ਲਓ ਇੱਥੋਂ, ਸਾਰਾ ਕਲੀਅਰ ਕਰੋ, ਉੱਥੇ ਨਹੀਂ ਖੜਨਾ।
ਨੌਜਵਾਨਾਂ ਨੂੰ ਵੀ ਅਪੀਲ ਹੈ ਕਿਸੇ ਕਨਫਲਿਕਟ 'ਚ ਨਾ ਪੈਣ, ਨੌਜਵਾਨਾਂ ਨੂੰ ਵੀ ਇਹ ਅਪੀਲ ਹੈ।
ਇਸ ਲਈ ਮੈਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਜਥੇਬੰਦੀਆਂ, ਆਰਗੇਨਾਈਜੇਸ਼ਨ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਇਸ ਇਸ਼ੂ ਦੇ ਉੱਤੇ ਇਕੱਠੇ ਹੋਣ ਔਰ ਇਹ ਜਿਹੜਾ ਰੋਜ਼-ਰੋਜ਼ ਦਾ ਝਗੜਾ ਹੈ, ਉਸ ਨੂੰ ਖਤਮ ਕਰਨ।
ਤੇ ਇਸ ਯੂਨੀਵਰਸਿਟੀ ਪੜ੍ਹੇ ਹੋ ਸਰ?
ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪੋਸਟ ਗ੍ਰੈਜੂਏਟ ਸਟੂਡੈਂਟ ਹਾਂ ਜੀ। ਮੈਂ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਇੱਥੋਂ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ।
ਸਰਕਾਰ ਡਰ ਗਈ ਹੈ ਵੀ ਹਾਂ ਇਕੱਠ ਨਾ ਹੋਵੇ ਇੱਥੇ, ਛੁੱਟੀ ਤਾਂ ਕਰੀ ਇਹਨਾਂ ਨੇ।
ਤਾਂ ਯੂਨੀਵਰਸਿਟੀ ਕੰਪਲੀਟਲੀ ਗੇਟ ਹੈ ਜਿਹੜਾ ਉਹ ਬੰਦ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਇਹ ਗੇਟ ਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਇੱਥੇ ਤੈਨਾਤ ਹੈ।
ਪੰਜਾਬ ਯੂਨੀਵਰਸਿਟੀ ਸਾਡੀ ਚੰਡੀਗੜ੍ਹ ਯੂਨੀਵਰਸਿਟੀ ਹੈ, ਅਸੀਂ ਜੇ ਆਪਣੀ ਯੂਨੀਵਰਸਿਟੀ 'ਚ ਨਹੀਂ ਜਾ ਸਕਦੇ ਤਾਂ ਕਿੱਥੇ ਜਾ ਸਕਦੇ ਹਾਂ ਫਿਰ ਅਸੀਂ? ਜਦ ਹੈ ਚੰਡੀਗੜ੍ਹ ਪੰਜਾਬ ਦਾ, ਇਹ ਕੇਂਦਰ ਸਰਕਾਰ ਦੀ ਸ਼ੁਰੂ ਤੋਂ ਬਦਮਾਸ਼ੀ ਰਹੀ ਹੈ ਕਿ ਉਸ ਨੇ ਝਗੜੇ ਜਾਣਬੁੱਝ ਕੇ ਖੜੇ ਕੀਤੇ ਨੇ। ਕੋਈ ਸਾਡੀ ਲੀਡਰਸ਼ਿਪ ਵੀ ਨਿਕੰਮੀ ਰਹੀ ਹੈ, ਜਿਸ ਨੇ ਜਦੋਂ ਇਹ ਫੈਸਲਾ ਹੋਇਆ ਸੀ ਇਹ ਚੰਡੀਗੜ੍ਹ ਦੇ ਮਸਲੇ ਨੂੰ ਟਿਕਾਣਾ ਹੀ ਨਹੀਂ ਸੀ ਚਾਹੀਦਾ।
ਪੀਯੂ ਮੇਨ ਗੇਟ ਤੇ ਮੌਜੂਦ ਆ, ਕੁਝ ਵਿਦਿਆਰਥੀ ਅੰਦਰ ਜਾਣਾ ਚਾਹੁੰਦੇ ਆ ਜਿਨ੍ਹਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਔਰ ਪੁਲਿਸ ਮਨਾ ਕਰ ਰਹੀ ਹੈ।
ਮਨਾ ਕਰ ਰਹੇ ਇਹਨਾਂ ਕੋਲੇ ਆਈਡੀ ਕਾਰਡਸ ਹੈਗੇ ਨੇ, ਸਟੂਡੈਂਟਸ ਹੈ ਕੁੜੀਆਂ, ਪਹਿਲਾਂ ਪੈਦਲ ਤੁਰ ਕੇ ਇੱਧਰ ਆਣ, ਇਹਨਾਂ ਨੂੰ ਪੁੱਛਣ, ਫਿਰ ਉੱਧਰਲੇ ਗੇਟ ਤੇ ਜਾਣ, ਉਹ ਵੀ ਕਹਿ ਦੇਣ ਇੱਧਰ, ਫਿਰ ਪੈਦਲ ਵਾਪਸ ਇੱਧਰ ਆਣ ਵਿਚਾਰੀਆਂ।
ਕੀ ਮਸਲਾ ਕੀ ਹੈ?
ਬਾਕੀਆਂ ਨੂੰ ਨਹੀਂ ਜਾਣ ਦੇ ਰਹੇ, ਅਸੀਂ ਮੰਨ ਲਿਆ, ਜਿਹੜੀਆਂ ਜਿਨ੍ਹਾਂ ਕੋਲ ਆਈਡੀ ਕਾਰਡ ਹੈ ਉਹ ਤਾਂ ਜਾਣ ਅੰਦਰ ਯੂਨੀਵਰਸਿਟੀ ਦੇ।
ਸਰ ਆਈਡੀ ਕਾਰਡਸ ਨੇ।
ਕੋਈ ਨਹੀਂ, ਇੱਕ ਨੰਬਰ ਤੇ ਜਾਓ।
ਇੱਕ ਨੰਬਰ ਤੋਂ ਇੱਕ ਨੰਬਰ ਤੇ ਗਏ ਸੀ ਤੁਸੀਂ?
ਇੱਕ ਨੰਬਰ
ਅਸੀਂ ਉਧਰੋਂ ਹਾਂਜੀ ਜਾ ਕੇ ਆਏ ਜੀ, ਉਧਰ ਵੀ ਖਾਸੀ ਪੁਲਿਸ ਖੜੀ ਹੈ।
ਮੈਂ ਕਹਿ ਦਿੰਦਾ।
ਸਰ ਤੁਸੀਂ ਰਿਸਪੌਂਸਿਬਿਲਟੀ ਲੈਂਦੇ ਹੋ ਵੀ ਉਹਨਾਂ ਨੂੰ ਜਾਣ ਦੇਣਗੇ?
ਰਿਸਪੌਂਸਿਬਲ ਮੈਨੂੰ ਦੱਸੋ, ਮੈਂ ਲੈ ਲਾਂਗਾ।
ਤੁਸੀਂ ਉੱਧਰ ਫੋਨ ਕਰੋ ਵੀ ਇਹਨਾਂ ਨੂੰ ਤਾਂ ਜਾਣ ਦੇਣ, ਇਹ ਤਾਂ ਭੇਜੇ ਕੁੜੀਆਂ ਦਾ ਭੇਜੇ।
ਨਹੀਂ ਠੀਕ ਹੈ,
ਦੱਸੋ, ਫੋਨ ਕਰੋ ਫਲਾਣਾ, ਮੇਰਾ ਕੰਮ ਹੈ
ਸਰ ਉਹ ਜੇ ਇਹਨਾਂ ਨੂੰ ਜਾਣ ਨਹੀਂ ਦੇਣਗੇ ਫਿਰ ਇਹ ਕੀ ਕਰਨਗੇ?
ਤੁਸੀਂ ਜਾਓ ਜਾਓ।
ਜਾਓ
ਠੀਕ ਹੈ, ਕੀ ਨਾਂ ਹੈ ਤੁਹਾਡਾ?
ਇੰਦਰਪ੍ਰੀਤ ਕੌਰ।
ਔਰ ਤੁਹਾਡਾ?
ਬੇਅੰਤ ਕੌਰ।
ਠੀਕ ਹੈ ਜੀ, ਜਾਓ
ਜਾਓ ਜੀ ਜਾਓ।
ਤਾਂ ਸਰ ਅਫੀਸ਼ੀਅਲੀ ਜੇ ਕੋਈ ਸਟੂਡੈਂਟ ਜਾਣਾ ਵੀ ਚਾਹੁੰਦਾ ਇੱਕ ਨੰਬਰ ਤੋਂ ਜਾਵੇ।
Sorry, I'm not answerable to you. ਠੀਕ
ਨਹੀਂ, ਮੈਨੂੰ ਆਨਸਰੇਬਲ ਤਾਂ ਨਹੀਂ ਹੋ, ਬਹੁਤ ਸਾਰੇ ਸਟੂਡੈਂਟ ਉਹਨਾਂ ਨੂੰ ਦੱਸ ਦਿਓ ਸਰ।
ਕੋਈ ਨਹੀਂ ਦੱਸਦਾ, ਬਾਕੀ ਜਿਹੜੇ
ਨਹੀਂ ਇੰਨੇ ਤੁਸੀਂ ਐਡਮਿਟ ਹੋ ਕੇ ਗੱਲ ਕਿਉਂ ਕਰ ਰਹੇ ਹੋ? ਮੈਂ ਤਾਂ ਬਹੁਤ ਪਿਆਰ ਨਾਲ ਤੁਹਾਨੂੰ ਸਵਾਲ ਕੀਤਾ ਵੀ ਜੇ ਕੋਈ ਸਟੂਡੈਂਟ ਜਾਣਾ ਚਾਹੁੰਦਾ। ਸਰ ਤੁਸੀਂ ਜਵਾਬ ਦੇ ਹੈਗੇ ਹੋ, ਤੁਸੀਂ ਜਵਾਬ ਦਿਓ, ਕਿਉਂ ਨਹੀਂ ਹੋ ਸਰ? ਤੁਸੀਂ ਜਿਹੜੇ ਸਟੂਡੈਂਟ ਉਹਨਾਂ ਨੂੰ ਤਾਂ ਜਵਾਬ ਦਿਓ।
ਇਹ ਤਾਂ ਨਾ ਮੈਂ ਪੁੱਛ ਰਿਹਾ ਸਟੂਡੈਂਟ ਹੈ।
ਮੈਂ ਤੁਹਾਨੂੰ ਸਿਰਫ ਇੰਨਾ ਪੋਲਾਈਟਲੀ ਪੁੱਛਿਆ ਵੀ ਜੇ ਕੋਈ ਜਾਣਾ ਚਾਹੁੰਦਾ ਉਹ ਇੱਕ ਨੰਬਰ ਤੋਂ ਜਾਵੇ, ਤੁਸੀਂ ਦੱਸ ਦਿਓ।
ਹਾਂ ਹਾਂ ਬਿਲਕੁਲ ਦੱਸਤਾ ਜੀ।
ਤੁਸੀਂ ਇੰਨੀ ਗੱਲ ਹੀ ਦੱਸਣੀ ਹੈ ਸਰ, ਇੰਨੇ ਐਡਮਿਟ ਹੋ ਕੇ ਕਿਉਂ ਗੱਲ ਕਰ ਰਹੇ ਹੋ?
ਸਟੂਡੈਂਟ ਨਹੀਂ ਹੈ, ਆਪਦਾ ਕਲੀਅਰ ਕਰ ਲਓ ਇੱਥੋਂ, ਸਾਰਾ ਕਲੀਅਰ ਕਰੋ, ਉੱਥੇ ਨਹੀਂ ਖੜਨਾ।
ਗੱਡੀ ਲੈ ਕੇ ਚੱਲਦਾ।
ਠੀਕ ਹੈ ਜੀ, ਜੋ ਸਟੂਡੈਂਟ ਨਹੀਂ ਹੈ, ਜੋ ਵੀ ਚਲੋ ਵੀ ਚਲੋ ਚਲੋ ਕਲੀਅਰ ਕਰੋ ਫਟਾਫਟ।
ਲੈ ਕੇ
ਤਾਂ ਪੁਲਿਸ ਕਹਿ ਰਹੀ ਹੈ ਜੋ ਸਟੂਡੈਂਟ ਨਹੀਂ ਹੈ ਉਹ ਇੱਥੇ ਨਾ ਰੁਕੇ, ਸਿਰਫ ਆਈਡੀ ਕਾਰਡ ਹੋਲਡਰਸ ਜਿਹੜੇ ਨੇ ਉਹ ਇੱਕ ਨੰਬਰ ਗੇਟ ਤੋਂ ਅੰਦਰ ਜਾ ਸਕਦੇ ਆ। ਔਰ ਇਹ ਮੇਨ ਗੇਟ ਜਿਹੜਾ ਉਹ ਕੰਪਲੀਟਲੀ ਸੀਲ ਕੀਤਾ ਗਿਆ, ਪੁਲਿਸ ਵੱਡੀ ਗਿਣਤੀ ਦੇ ਵਿੱਚ ਅਸੀਂ ਦੱਸਿਆ। ਨੌਜਵਾਨਾਂ ਨੂੰ ਵੀ ਅਪੀਲ ਹੈ ਕਿਸੇ ਕਨਫਲਿਕਟ 'ਚ ਨਾ ਪੈਣ, ਨੌਜਵਾਨਾਂ ਨੂੰ ਵੀ ਇਹ ਅਪੀਲ ਹੈ।
ਯੂਥ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਇਹੀ ਚਾਹੁੰਦਾ ਹੈ ਕੋਈ ਨਾ ਕੋਈ ਹਰਕਤ ਕਰਨ ਤੇ ਅਸੀਂ ਚੱਕੀਏ। ਆਪਾਂ ਸ਼ਾਂਤਮਈ ਰਹਿਣਾ, ਆਪਾਂ ਕੋਈ ਇਹੋ ਜਿਹੀ ਹਰਕਤ ਨਹੀਂ ਕਰਨੀ ਜਿਸ ਨਾਲ ਪ੍ਰਸ਼ਾਸਨ ਨੂੰ ਮੌਕਾ ਮਿਲੇ।
ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਣਾ, ਅਸੀਂ ਸਟੂਡੈਂਟ ਆਰਗੇਨਾਈਜੇਸ਼ਨ
ਕਰਕੇ ਰੱਖਣਾ। ਅਸੀਂ ਉਰੇ ਬੈਠਾਂਗੇ, ਚਾਹੇ ਸਾਨੂੰ ਬਾਹਰ ਬਹਿਣਾ ਪੈ ਜਾਵੇ, ਅਸੀਂ ਆਪਣਾ ਧਰਨਾ ਸ਼ਾਂਤਮਈ ਕਰਕੇ ਜਾਵਾਂਗੇ, ਬੈਠ ਕੇ ਜਾਵਾਂਗੇ।
ਤੁਸੀਂ ਸਟੂਡੈਂਟਸ ਹੋ ਯੂਨੀਵਰਸਿਟੀ ਦੇ ਜਾਂ?
ਅਸੀਂ ਇਸ ਇਸ ਕਾਲਜ ਦੇ ਐਫੀਲੀਏਸ਼ਨ ਨਾਲ ਪੜ੍ਹਦੇ ਹਾਂ। ਸਾਡੇ ਦੋ ਸੌ ਛੇ ਕਾਲਜਸ ਨੇ ਜਿਹੜੇ ਸਾਡੇ ਕੋਲ ਐਫੀਲੀਏਸ਼ਨ, ਅਸੀਂ ਪੜ੍ਹਦੇ ਹਾਂ। ਅਸੀਂ ਚਾਹੇ ਡਿਗਰੀ ਲੈਣ ਆਏ ਹੋਵੇ, ਕੁਝ ਵੀ ਆ, ਚਲੋ ਅੱਜ ਛੁੱਟੀ ਆ ਚਾਹੇ ਕੁਝ ਵੀ ਆ, ਅਸੀਂ ਸ਼ਾਂਤਮਈ ਪ੍ਰਦਰਸ਼ਨ ਤਾਂ ਕਰਨ ਆਏ ਆ ਨਾ।
ਜਾਣ ਕੇ ਕਰੀਏ ਦੋ ਦਿਨ ਹਾਂ ਵੀ ਇਕੱਠ ਨਾ ਹੋਵੇ
ਛੁੱਟੀ ਜਾਣ ਕੇ ਕਰਤੀ ਦੋ ਦਿਨ ਦੀ। ਬਸ।
ਅਸੀਂ
ਪਰ ਜੇ ਉਹ ਕਹਿ ਰਹੇ ਆ ਤੁਸੀਂ ਕੋਆਪਰੇਟ ਕਰਨ ਨੂੰ ਤਿਆਰ ਹੋ ਕਿ ਤੁਸੀਂ ਸਾਹਮਣੇ ਬੈਠੇ ਹੋ?
ਕੋਆਪਰੇਟ ਕਰਨ ਨੂੰ ਤਿਆਰ ਆ, ਪਰ ਸਾਨੂੰ ਅੰਦਰ ਤਾਂ ਬੈਠਣ ਦਿੱਤਾ ਜਾਵੇ ਨਾ,
ਪੀਸ ਦੇਖੋ।
ਛੁੱਟੀ ਤੋਂ ਪਤਾ ਲੱਗਦਾ ਵੀ ਛੁੱਟੀ ਤੋਂ ਪਤਾ ਲੱਗਦਾ ਵੀ ਸਰਕਾਰ ਡਰ ਗਈ ਹੈ ਵੀ ਹਾਂ ਇਕੱਠ ਨਾ ਹੋਵੇ ਇੱਥੇ, ਛੁੱਟੀ ਤਾਂ ਕਰੀ ਇਹਨਾਂ ਨੇ।
ਸਾਡੀ ਯੂਨੀਵਰਸਿਟੀ ਆ।
ਤਾਂ ਪੁਲਿਸ ਕਹਿ ਰਹੀ ਹੈ ਕਿ ਹੂੰ ਤੁਸੀਂ ਕਿੱਥੋਂ ਆਏ ਹੋ ਪੁੱਤਰ?
ਸਾਨੂੰ ਬਾਰ-ਬਾਰ ਇਹ ਗੱਲ ਕਹੀ ਜਾਂਦੀ ਆ ਕਲੀਅਰ ਕਰੋ, ਕਲੀਅਰ ਕਰੋ।
ਅਸੀਂ ਪੰਜ ਫੇਸ ਮੋਹਾਲੀ ਤੋਂ।
ਪੰਜ ਫੇਸ ਮੋਹਾਲੀ ਤੋਂ ਆਏ ਹੋ। ਤਾਂ ਬਹੁਤ ਕਲੀਅਰਲੀ ਪੁਲਿਸ ਕਹਿ ਰਹੀ ਹੈ ਕਿ ਇੱਥੇ ਕਿਸੇ ਵੀ ਗੈਰ ਵਿਦਿਆਰਥੀ ਜਾਂ ਕਿਸੇ ਵੀ ਐਸੇ ਵਿਅਕਤੀ ਨੂੰ ਜਿਹੜਾ ਯੂਨੀਵਰਸਿਟੀ ਨਾਲ ਸੰਬੰਧ ਨਹੀਂ ਰੱਖਦਾ, ਉਸ ਨੂੰ ਇੱਥੇ ਨਹੀਂ ਰੁਕਣ ਦਿੱਤਾ ਜਾਊਗਾ। ਯੂਨੀਵਰਸਿਟੀ ਕੰਪਲੀਟਲੀ ਗੇਟ ਹੈ ਜਿਹੜਾ ਉਹ ਬੰਦ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਇਹ ਗੇਟ ਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਇੱਥੇ ਤੈਨਾਤ ਹੈ। ਤੁਸੀਂ ਕਿੱਥੇ ਜਾਣਾ ਹੈ ਜੀ?
ਯੂਨੀਵਰਸਿਟੀ ਜਾਣਾ ਜੀ ਅਸੀਂ।
ਅੱਜ ਬੰਦ ਹੈ ਜੀ ਯੂਨੀਵਰਸਿਟੀ, ਉਹ ਕਹਿ ਰਹੇ ਆ, ਪਰ ਅੱਜ ਅੱਜ ਧਰਨਾ ਹੈ। ਤੁਸੀਂ ਧਰਨੇ 'ਚ ਆਏ ਹੋ?
ਧਰਨੇ, ਬਿਲਕੁਲ ਧਰਨੇ 'ਚ ਆਏ ਹਾਂ ਜੀ ਅਸੀਂ ਤਾਂ।
ਧਰਨੇ 'ਚ ਆਏ ਹੋ। ਕਿੱਥੋਂ ਆਏ ਹੋ?
ਹਾਂਜੀ ਹਾਂਜੀ, ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਜੀ।
ਕਿਉਂ ਲੱਗਦਾ ਤੁਹਾਨੂੰ ਇੰਨੀ ਦੂਰੋਂ ਚੱਲ ਕੇ ਆਏ ਹੋ, ਤੁਹਾਨੂੰ ਕਿਉਂ ਲੱਗਿਆ ਇੱਥੇ ਜਾਣਾ?
ਸਾਡੀ ਯੂਨੀਵਰਸਿਟੀ ਆ ਪੰਜਾਬ ਯੂਨੀਵਰਸਿਟੀ, ਸਾਡੀ ਚੰਡੀਗੜ੍ਹ ਯੂਨੀਵਰਸਿਟੀ ਆ। ਅਸੀਂ ਜੇ ਆਪਣੀ ਯੂਨੀਵਰਸਿਟੀ 'ਚ ਨਹੀਂ ਜਾ ਸਕਦੇ ਤਾਂ ਕਿੱਥੇ ਜਾ ਸਕਦੇ ਹਾਂ ਫਿਰ ਅਸੀਂ? ਇਹ ਸਾਡਾ ਕਿਉਂ ਅਧਿਕਾਰ ਖਤਮ ਕੀਤਾ ਹੋਇਆ ਇਹਨਾਂ ਨੇ? ਜੇ ਵਿੱਦਿਅਕ ਇੰਸਟੀਚਿਊਸ਼ਨ ਦੇ ਵਿੱਚ ਅਸੀਂ ਨਹੀਂ ਜਾ ਸਕਦੇ ਤਾਂ ਫਿਰ ਕਿੱਥੇ ਜਾ ਸਕਦੇ ਹਾਂ ਅਸੀਂ? ਇਹ ਕਾਹਦੀ ਡੈਮੋਕ੍ਰੇਸੀ ਆ ਇਹ? ਇਹਦਾ ਮਤਲਬ ਇਹ ਆ ਕਿ ਤੁਸੀਂ ਪਹਿਲੇ ਪੰਜਾਬ ਨੂੰ ਇਹ ਇਹਦੇ ਜਿਹੜੇ ਨੇ ਹੋਰ ਹੱਕਾਂ ਨੂੰ ਮਾਰੋ, ਸਾਈਡ ਬਾਈ ਸਾਈਡ ਕਰਕੇ, ਵਨ ਵਨ ਕਰਕੇ ਸਾਰੇ ਤੁਸੀਂ ਪੰਜਾਬ ਦੇ ਹੱਕ ਖੋਲੋ। ਕਦੀ ਪਾਣੀਆਂ ਦਾ ਖੋਲੋ, ਕਦੀ ਚੰਡੀਗੜ੍ਹ ਦਾ ਪਹਿਲੇ ਹੀ ਖੋਇਆ ਹੈ। ਇਹਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਮਜਬੂਰ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਚੰਡੀਗੜ੍ਹ ਦਾ ਜਿਹੜਾ ਪੰਜਾਬ ਦਾ ਚੰਡੀਗੜ੍ਹ ਹੈ ਇਹਦੇ ਵਿਰੁੱਧ ਆਵਾਜ਼ ਬੁਲੰਦ ਕਰਨ, ਤਾਂ ਹੀ ਮਸਲਾ ਜਿਹੜਾ ਠੀਕ ਹੋਏਗਾ, ਇਸ ਤੋਂ ਬਿਨਾਂ ਨਹੀਂ ਠੀਕ ਹੋਣ ਵਾਲਾ। ਇਸ ਲਈ ਮੈਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਜਥੇਬੰਦੀਆਂ, ਆਰਗੇਨਾਈਜੇਸ਼ਨ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਇਸ ਇਸ਼ੂ ਦੇ ਉੱਤੇ ਇਕੱਠੇ ਹੋਣ ਔਰ ਇਹ ਜਿਹੜਾ ਰੋਜ਼-ਰੋਜ਼ ਦਾ ਝਗੜਾ ਉਸ ਨੂੰ ਖਤਮ ਕਰਨ। ਇਹ ਤਾਂ ਹੀ ਖਤਮ ਹੋਣਾ ਜੇ ਚੰਡੀਗੜ੍ਹ ਦਾ ਝਗੜਾ ਜਿਹੜਾ ਖਤਮ ਹੁੰਦਾ ਹੈ। ਜਦ ਸਾਰਾ ਕੋਈ ਹੋਰ ਕੋਈ ਨਾ ਹਿਮਾਚਲ ਸਾਡੇ ਨਾਲ ਹੈ, ਨਾ ਹਰਿਆਣਾ ਸਾਡੇ ਨਾਲ ਹੈ, ਜਦ ਪੰਜਾਬ ਹੀ ਦੇ ਨਾਲ ਇਹ ਸੰਬੰਧਿਤ ਹੈਗੀ ਹੈ, ਫਿਰ ਕਿਉਂ ਇਸ ਨੂੰ ਪੰਜਾਬ ਦੇ ਵਿੱਚ ਜਿਹੜਾ ਇਹਨੂੰ ਉਹ ਜਾਣ ਤੋਂ ਆਪਣੇ ਕੋਈ ਤੁਸੀਂ ਕਰ ਨਹੀਂ ਸਕਦੇ, ਕੁਝ ਨਹੀਂ ਕਰ ਸਕਦੇ।
ਤੁਸੀਂ ਇੱਥੇ ਇਸ ਯੂਨੀਵਰਸਿਟੀ ਪੜ੍ਹੇ ਹੋ ਸਰ?
ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪੋਸਟ ਗ੍ਰੈਜੂਏਟ ਸਟੂਡੈਂਟ ਹਾਂ ਜੀ। ਮੈਂ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਇੱਥੋਂ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ, ਔਰ ਇਹਦਾ ਪਿਛਲਾ ਇਤਿਹਾਸ, ਈਵਨ ਮੈਂ ਮੈਟ੍ਰਿਕ ਇੱਥੋਂ ਕੀਤੀ ਹੋਈ ਹੈ। ਮੈਟ੍ਰਿਕ ਪਲੱਸ ਟੂ ਉਦੋਂ ਜਿਹੜਾ ਯੂਨੀਵਰਸਿਟੀਆਂ ਲੈਂਦੀਆਂ ਸਨ ਐਗਜ਼ਾਮ, ਉਸ ਵੇਲੇ ਮੈਂ ਸਾਰਾ ਕੁਝ ਕੀਤਾ ਹੈ ਤੇ ਉਦੋਂ ਦਾ ਸਾਡਾ ਇਹਨਾਂ ਨਾਲ ਲਿੰਕ ਜੁੜਿਆ। ਬੜੀ ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਕਿ
ਤਾਂ ਇਹ ਤੁਸੀਂ ਇਹ ਮੈਸੇਜ ਦੇ ਰਹੇ ਹੋ ਕਿ ਐਜੂਕੇਟਿਡ ਬੰਦੇ ਹੋ ਤੁਸੀਂ, ਕੋਈ ਹੁੱਲੜਬਾਜ਼ ਨਹੀਂ ਹੋ ਜਿਹੜੇ ਇੱਥੇ ਆਏ ਆ। ਅਕਸਰ ਨੌਜਵਾਨਾਂ ਨੂੰ ਤਾਂ ਇਹ ਕਹਿ ਦਿੱਤਾ ਜਾਂਦਾ ਵੀ ਤੁਸੀਂ ਇੱਥੇ ਹੁੱਲੜਬਾਜ਼ ਆ ਗਏ ਹੋ। ਤੁਸੀਂ ਤੁਸੀਂ ਬਜ਼ੁਰਗ ਹੋ, ਐਜੂਕੇਟਿਡ ਹੋ, ਜਿਹੜੇ ਇੱਥੇ ਆਪਦੇ ਹੱਕ ਲਈ ਆਏ ਹੋ।
ਮੋਰ ਓਵਰ ਮੈਂ ਇੱਥੇ ਗੱਲ ਦੱਸਣਾ ਚਾਹੁੰਦਾ, ਮੈਂ ਪਿਛਲੇ ਵੀਹ ਸਾਲਾਂ ਤੋਂ ਪ੍ਰੈਸ ਕੋਰਸਪੋਂਡੈਂਟ ਰਿਹਾ ਵੱਖ-ਵੱਖ ਅਖਬਾਰਾਂ ਦਾ।
ਇੱਥੇ ਆ ਜਾਓ ਸਰ ਜੀ।
ਅਜੀਤ 'ਚ ਮੈਂ ਕੀਤੀ ਹੈ, ਟ੍ਰਿਬਿਊਨ 'ਚ ਮੈਂ ਕੀਤੀ ਹੈ, ਸਪੋਕਸਮੈਨ 'ਚ ਮੈਂ ਕੀਤੀ ਹੈ ਪ੍ਰੈਸ ਕੋਰਸਪੋਂਡੈਂਟ। ਅਸੀਂ ਆਹ ਸਿਸਟਮ ਇਹੋ ਜਿਹਾ ਜਿਹੜਾ ਆ ਪਹਿਲੀ ਵਾਰੀ ਵੇਖ ਰਿਹਾ ਕਿ ਜੋ ਕੁਝ ਕੁਝ ਹੋ ਰਿਹਾ। ਜੇ ਸਾਡੇ ਵਰਗੇ ਜਿਹੜੇ ਅਸੀਂ, ਮੈਂ ਕਾਲਮ ਨਵੀਸ ਵੀ ਹਾਂ, ਮੈਂ ਲਿਖਦਾ ਆਰਟੀਕਲ, ਮੈਂ ਇੱਥੇ ਆਇਆ ਇਸ ਕਰਕੇ ਕਿ ਮੈਂ ਵੇਖਾਂ ਕਿ ਕਿਸ ਤਰ੍ਹਾਂ ਦਾ ਇੱਥੇ ਕੁਝ ਲਿਖਿਆ ਜਾਂਦਾ, ਕੀ ਕੁਝ ਹੋਇਆ, ਕੀ ਕੁਝ ਨਹੀਂ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਸੰਸਾਰ ਦੇ ਅੰਦਰ ਵਸਦੇ ਪੰਜਾਬੀਆਂ ਨੂੰ ਦੱਸ ਸਕਾਂ ਕਿ ਇੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ ਕਿਸ ਢੰਗ ਦੇ ਨਾਲ ਹੋਇਆ, ਉਹਨਾਂ ਦੀਆਂ ਕੀ ਮੰਗਾਂ ਨੇ। ਤੇ ਜੇ ਮੈਨੂੰ ਬੀਇੰਗ ਏ ਕਾਲਮ ਨਵੀਸ ਨਹੀਂ ਜਾਣ ਦਿੱਤਾ ਜਾਂਦਾ ਜਾਂ ਐਜ਼ ਏ ਓਲਡ ਪ੍ਰੈਸ ਕੋਰਸਪੋਂਡੈਂਟ ਨਹੀਂ ਜਾਣ ਦਿੱਤਾ ਜਾਂਦਾ, ਤਾਂ ਪ੍ਰਸ਼ਾਸਨ ਵਾਸਤੇ ਬੜੀ ਮਾੜੀ ਗੱਲ।
ਤੁਹਾਨੂੰ ਲੱਗਦਾ ਜੇ ਇਹੀ ਚੰਡੀਗੜ੍ਹ ਪੰਜਾਬ ਦਾ ਹੋਵੇ, ਪੁਲਿਸ ਸਾਡੀ ਆਪਦੀ ਹੋਊਗੀ, ਸਾਡੀ ਸਟੇਟ ਦੇ ਅੰਡਰ ਹੋਊਗੀ, ਅਸੀਂ ਸੀਐਮ ਨੂੰ ਸਵਾਲ ਕਰ ਸਕਾਂਗੇ ਕੱਲ ਨੂੰ? ਇਹ ਤਾਂ ਸਿੱਧਾ ਕੇਂਦਰ ਦੇ ਹੇਠਾਂ ਨੇ।
ਬਿਲਕੁਲ, ਇਹਦਾ ਸਭ ਕੁਝ ਨਜ਼ਰ ਆਉਂਦਾ ਪਿਆ। ਜਾਂ ਅਸੀਂ ਰੋਕਣਾ, ਇਹ ਸਾਨੂੰ ਰੋਕ ਰਹੇ ਨੇ। ਜੇ ਪੰਜਾਬ ਦੀ ਜਦ ਹੈ ਚੰਡੀਗੜ੍ਹ ਪੰਜਾਬ ਦਾ, ਇਹ ਕੇਂਦਰ ਸਰਕਾਰ ਦੀ ਸ਼ੁਰੂ ਤੋਂ ਬਦਮਾਸ਼ੀ ਰਹੀ ਹੈ ਕਿ ਉਸ ਨੇ ਝਗੜੇ ਜਾਣਬੁੱਝ ਕੇ ਖੜੇ ਕੀਤੇ ਨੇ। ਕੋਈ ਸਾਡੀ ਲੀਡਰਸ਼ਿਪ ਵੀ ਨਿਕੰਮੀ ਰਹੀ ਹੈ, ਜਿਸ ਨੇ ਜਦੋਂ ਇਹ ਫੈਸਲਾ ਹੋਇਆ ਸੀ ਇਹ ਚੰਡੀਗੜ੍ਹ ਦੇ ਮਸਲੇ ਨੂੰ ਟਿਕਾਣਾ ਹੀ ਨਹੀਂ ਸੀ ਚਾਹੀਦਾ, ਜਦੋਂ ਉਦੋਂ ਨਾਲੋਂ ਨਾਲ ਹੀ ਇਹਨੂੰ ਸੈਟਲ ਕਰਨਾ ਚਾਹੀਦਾ ਸੀ। ਜੇ ਉਸ ਵੇਲੇ ਦਾ ਫਸਤਾ ਵੱਢਿਆ ਜਾਂਦਾ ਤਾਂ ਅੱਜ ਘੱਟੋ ਘੱਟ ਇਹ ਸਮੱਸਿਆਵਾਂ ਨਾ ਸਾਡੇ ਸਾਹਮਣੇ ਆਉਂਦੀਆਂ।
ਤਾਂ ਜਿਹੜੇ ਤੁਸੀਂ ਬੁੱਧੀਜੀਵੀ।
ਸਹੀ ਗੱਲ ਕੀਤੀ ਮੈਂ ਉਹਨਾਂ ਨੇ, ਮਤਲਬ ਇਹ ਕਹਿ ਰਿਹਾ ਕਿ ਅਗਰ ਅਸੀਂ ਸ਼ੁਰੂ ਤੋਂ ਹੀ ਥੋੜਾ ਜਿਹਾ ਸਟ੍ਰਿਕਟ ਰਹਿੰਦੇ ਨਾ, ਮਤਲਬ ਕਿ ਸਖਤ ਰਹਿੰਦੇ, ਕਿ ਜ- ਇਹ ਮਾਮਲਾ ਤੇ ਇੱਥੇ ਤੱਕ ਆਉਂਦੇ ਹੀ ਨਾ।
ਹਾਂਜੀ। ਆਨੇ ਨੀ ਸੀਗੇ, ਕਦੀ ਕੁਛ
ਸਹੀ।
ਅੱਛਾ, ਇਹ ਸਾਰਾ
ਕਰ ਦਿੰਦੇ, ਕਦੀ ਪਾਣੀ ਰੋਕ ਦਿੰਦੇ, ਕਦੀ ਕੁਛ ਕਰਦੇ, ਮਤਲਬ ਕੋਈ ਨਾ ਕੋਈ ਉਹਨਾਂ ਦਾ ਆਫਤ ਰੱਖਦੇ ਹੀ ਰੱਖਦੇ ਆ, ਕੋਈ ਨਾ ਕੋਈ ਮੁਸ਼ਕਿਲ ਉਹਨਾਂ ਤੇ ਰਹਿੰਦੀ ਆ।
ਹਕੂਮਤ ਦੀ ਗੱਲ ਹੈ ਨਾ, ਅਗਰ ਹਕੂਮਤ ਚਾਹੁੰਦੀ, ਉਹ ਕਹਿੰਦੇ ਨਹੀਂ, ਕਹਿੰਦੇ ਹਕੂਮਤ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਸੀਂ ਇਹ ਕੰਮ ਨਹੀਂ ਹੋਣ ਦਾਂਗੇ, ਠੀਕ ਹੈ।
ਹਾਂ ਬਿਲਕੁਲ।
ਤੇ ਹਕੂਮਤ ਐਵੇਂ ਦੇ ਪੰਗੇ ਪਵਾਏ ਹੀ ਨਾ।
ਅੱਛਾ, ਵੇਖ ਲਓ, ਜਿਹੜੇ ਸਟੂਡੈਂਟਸ ਕੋਲ ਕਾਰਡ ਸਨ, ਉਹਨਾਂ ਨੂੰ ਵੀ ਨਹੀਂ ਜਨ- ਅੰਦਰ ਜਾਣ ਦਿੱਤਾ ਜਾ ਰਿਹਾ ਸੀ।
ਅੰਦਰ ਜਾਣ ਦਿੱਤਾ, ਹਾਂ।
ਹਾਂ ਬਿਲਕੁਲ, ਉਹਨਾਂ ਨੇ ਗੱਲ ਕੀਤੀ ਹੈ ਤੇ ਫੇਰ ਉਹ ਕਹਿੰਦੇ ਚਲੋ ਤੁਸੀਂ ਚੱਲ ਜਾਵੋ।
ਉਹ ਕਹਿ ਰਹੇ ਨੇ, ਹਾਂ ਹਾਂ, ਉਹ ਮੇਰੇ ਖਿਆਲ ਉਹ- ਉਹਨਾਂ ਨੂੰ ਪਤਾ ਸੀ ਕਿ ਯਾਰ ਇਹ ਲਾਈਵ ਚੱਲ ਜਾਏਗਾ ਜਾਂ ਕੁਛ ਕੋਈ ਮਸਲਾ ਵੀ ਹੋ ਜਾਏਗਾ।
ਹਾਂਜੀ ਬਿਲਕੁਲ, ਕਿੰਨੀ ਸਾਰੀ ਤਾਦਾਦ ਵਿੱਚ।
ਹਾਲਾਂਕਿ ਉਹ ਕਹਿ ਰਹੇ ਕਿ ਪੁਲਿਸ ਵਾਲੇ ਕਹਿ ਰਹੇ, ਕਦੇ ਉਹਨਾਂ ਨੂੰ ਕਹਿ ਦਿੰਦੇ ਸੀ ਲੜਕੀਆਂ ਸਨ, ਉਹਨਾਂ ਨੂੰ ਕਹਿੰਦੇ ਵਨ ਗੇਟ ਤੇ ਚੱਲ ਜਾਓ ਜਾਂ
ਹਾਂਜੀ, ਕਦੇ ਉੱਧਰ
ਹਾਂ,
ਦੂਸਰੇ ਉਧਰ ਭੇਜਣ ਡਏ ਸੀਗੇ।
ਭੇਜ ਜਾਂਦੇ, ਕਦੇ ਉੱਧਰ ਭੇਜ ਜਾਂਦੇ, ਕਦੇ ਉੱਧਰ ਭੇਜ ਜਾਂਦੇ, ਏਦਾਂ ਕਰਨ ਦਏ ਆ।
ਮਤਲਬ ਕਿ ਰੋਕ ਸਿਰਫ ਪੰਜਾਬੀਆਂ ਵਾਸਤੇ ਹੀ ਹੈ।
ਲੇਕਿਨ ਉਹ ਬਜ਼ੁਰਗ ਨੇ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ।
ਬਿਲਕੁਲ। ਦੇਖੋ ਉਹ ਕਹਿੰਦੇ ਕਿ ਚਲੋ
ਉਹਨਾਂ ਨੇ ਕਿਹਾ ਵਾ ਕਿ ਸਾਨੂੰ ਹੁਣ ਇਕੱਠਿਆਂ ਹੋਣ ਦੀ ਲੋੜ ਆ।
ਹੋਣ ਲੋੜ ਵਾ, ਬਿਲਕੁਲ।
ਉਹ ਕਹਿੰਦੇ ਮੈਂ ਐਸੇ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਵਾ।
ਬਿਲਕੁਲ, ਉੱਨੀ ਸੌ ਬਹੱਤਰ ਵਿੱਚ।
ਹਾਂ, ਕਹਿੰਦਾ ਉਦੋਂ ਦਾ ਪੜਿਆ ਵਾ ਜਦੋਂ ਦਸਵੀਂ ਦੇ ਵਿੱਚ, ਅਹ, ਦਸਵੀਂ ਦੇ ਪੇਪਰ ਯੂਨੀਵਰਸਿਟੀ ਲੈਂਦੀ ਹੁੰਦੀ ਸੀ। ਬੜੀ
ਹਾਂਜੀ
ਹਾਂ, ਤੇ ਕਹਿੰਦੇ ਮੈਂ
ਪੁਰਾਣੀ ਗੱਲ ਆ, ਕਹਿੰਦਾ ਸੱਤਰ ਬਹੱਤਰ ਦੀ ਗੱਲ ਆ।
ਬਿਲਕੁਲ, ਉੱਨੀ ਸੌ ਬਹੱਤਰ ਦੀ ਗੱਲ ਵਾ ਫੇਰ
ਹਾਂ, ਮਤਲਬ ਕਿ
ਉਹ
ਵਾਕਈ।
ਛੱਬੀ ਤੇ ਤੀਹ, ਛਪੰਜਾ, ਪਚਵੰਜਾ, ਛਪੰਜਾ ਸਾਲ ਪਹਿਲੇ ਦੀ ਗੱਲ ਆ।
ਹਾਂਜੀ ਬਿਲਕੁਲ।
ਹੂੰ।
ਜ਼ਾਹਿਰ ਆ ਉਹ ਕਹਿੰਦੇ ਕਈ ਜਿਹੜੇ ਹੁੰਦੇ ਆ ਲੋਫਰਬਾਜ਼ ਦਾ ਮੁੰਡੇ ਹੁੰਦੇ, ਚਲੋ ਇਹ ਆਂਦੇ, ਇਹਨਾਂ ਨੂੰ ਚਲੋ ਰੋਕਣਾ ਬਣਦਾ। ਹੁਣ ਇਹ ਤਾਂ ਵਿਚਾਰੇ ਇੰਨੇ ਬਜ਼ੁਰਗ ਆ, ਅਨਐਜੂਕੇਟਿਡ ਬੰਦਾ ਹੈਗਾ, ਇਹਨਾਂ ਨੂੰ ਕਿਉਂ ਰੋਕਣ ਦਏ ਆ? ਕਹਿੰਦੇ ਅਸੀਂ ਆਪਣੀ ਯੂਨੀਵਰਸਿਟੀ ਨਹੀਂ ਐਂਟਰ ਹੋ ਸਕਦੇ ਹੈਗੇ, ਫਿਰ
ਬਸ ਐਵੇਂ ਹੀ ਹੈ ਨਾ।
ਉਹੀ।
ਫਾਇਦਾ ਕੀ? ਉਹ ਪਹਿਲੇ ਉਹ ਪਹਿਲੇ ਭਾਈ ਨੇ ਗੱਲ ਹੀ ਕੀਤੀ ਹੈਗੀ ਕਿ ਅਸੀਂ ਮਤਲਬ ਬਰਦਾਸ਼ਤ ਕਰਦੇ ਹਾਂ, ਅਸੀਂ ਸਕੂਨ ਨਾਲ ਗੱਲਬਾਤ ਕਰਦੇ ਹਾਂ, ਜੇ ਸਾਡੇ ਨਾਲ ਕਰਨਗੇ ਤੇ ਫਿਰ ਅਸੀਂ ਮਤਲਬ ਪੂਰਾ ਉਹਨਾਂ ਨੂੰ ਸਪੋਰਟ ਕਰਾਂਗੇ।
ਹੂੰ।
ਲੇਕਿਨ ਉਹ ਉਹਨਾਂ ਦੀ ਕੋਈ ਗੱਲ ਹੀ ਨਹੀਂ ਕੋਈ ਸੁਣਨ ਦਿਆ। ਕਿੰਨੀ ਤਾਦਾਦ ਵਿੱਚ ਪੁਲਿਸ ਵਾਲੇ ਖੜੇ ਕੀਤੇ ਹੋਏ ਉਹਨਾਂ ਨੇ,
ਹਾਂ,
ਉਹ ਕਹਿੰਦੇ
ਹਨਾ।
ਜਿਵੇਂ ਉਹ ਕਹਿ ਰਹੇ ਕਹਿ ਰਹੇ ਹਰਿਆਣਾ ਹੋ ਗਿਆ ਜਾਂ ਦੂਸਰੇ ਤੀਸਰੇ ਜਿੰਨੀਆਂ ਵੀ ਸਟੇਟਾਂ ਨੇ,
ਹਾਂਜੀ,
ਬਿਲਕੁਲ।
ਉਹ ਸਾਡੇ ਨਾਲ ਪਹਿਲੇ ਹੀ ਨਹੀਂ ਹੈਗੇ। ਪੰਜਾਬ ਜਦੋਂ ਪੰਜਾਬ ਦੀ ਇਹਨਾਂ ਦੱਸਿਆ ਹੈ ਕਿ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ, ਤਾਂ ਫਿਰ ਪੰਜਾਬ ਦੀ ਰਹੇਗੀ।
ਹਾਂਜੀ।
ਪੰਜਾਬ ਦੀ ਰਹਿਣੀ ਚਾਹੀਦੀ ਹੈ, ਸਾਰੀ ਗੱਲ ਹੈ।
ਹਾਂਜੀ ਬਿਲਕੁਲ।
ਜਿਹੜਾ ਪੰਜਾਬੀ ਨੇ ਉਹੀ ਉਸ ਯੂਨੀਵਰਸਿਟੀ ਦੇ ਵਿੱਚ ਵੜ ਨਹੀਂ ਸਕਦਾ।
ਹਾਂਜੀ, ਦੇਖੋ ਹੁਣ ਉਹ ਆਪ ਵਿਚਾਰੇ ਉੱਥੇ ਖੜੇ ਆ ਬਾਹਰ।
ਤੇ ਆਪਣੇ ਵੀਰ ਭੈਣ ਭਰਾ ਆਪਾਂ ਨੂੰ ਦੱਸ ਸਕਦੇ ਕਮੈਂਟਸ ਕਰਕੇ ਕਿ ਅਸਲ ਗੱਲ ਕੀ ਹੈ, ਮੁੱਦਾ ਕੀ ਚੱਲ ਰਿਹਾ ਹੈ, ਕਿ ਅਸ ਇਹ ਰੌਲਾ ਕਿਸ ਗੱਲ ਤੋਂ ਪਿਆ ਹੈ,
ਬਿਲਕੁਲ।
ਹੂੰ।
ਕਿਉਂਕਿ ਉਹ ਉੱਥੇ ਦੇ ਰਹਿਣ ਵਾਲੇ ਨੇ।
ਹਾਂਜੀ।
ਕੁਛ ਅਗਰ ਸਟੂਡੈਂਟਸ ਜਾਂ ਬਜ਼ੁਰਗ ਜਿਹੜੇ ਉੱਥੇ ਦੇਖ ਰਹੇ ਨੇ, ਉਹ ਸਾਨੂੰ ਵੀਡੀਓ 'ਚ ਲਿੰਕ ਜਾਂ ਦੱਸ ਸਕਦੇ ਨੇ ਕਿ ਬਿਹਤਰ ਕੀ ਗੱਲਬਾਤ ਹੋ ਰਹੀ ਹੈ।
ਤੇ ਵਾਹਿਦ ਹਾਲ ਫਿਰ ਇਹੀ ਹੈ ਕਿ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਵਾ ਤੇ ਇਹਤਜਾਜ ਕਰਨਾ
ਹਾਂਜੀ।
ਹਾਂਜੀ ਜੀ, ਫਿਰ ਸਾਰਿਆਂ ਨੂੰ ਇੱਕੋ ਕਰਨਾ ਪੈਣਾ ਜੀ ਇਕੱਠੇ ਹੋ ਕੇ।
ਪੈਣਾ ਵਾ ਇਹਨਾਂ ਨੂੰ। ਹਾਂਜੀ ਬਿਲਕੁਲ।
ਤੇ ਬਾਕੀ ਆਪਣੇ ਵਿਊਅਰਸ ਕੋਲੋਂ ਪੁੱਛ ਲੈਂਦੇ ਕਿ ਇਸ ਵੀਡੀਓ ਦੇ ਬਾਰੇ 'ਚ ਕੋਈ ਰਾਏ ਜਾਂ ਕੋਈ ਮਸ਼ਵਰਾ ਦੇਣਾ ਉਹ ਚਾਹੁੰਦੇ ਨੇ ਤੇ ਉਹ ਸਾਨੂੰ ਦੱਸ ਸਕਦੇ ਨੇ।
ਬਿਲਕੁਲ।
ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।
ਅੱਲਾ ਹਾਫਿਜ਼।